ਸੋ ਅੱਜ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਇਹੀ ਸਿੱਖਣਾ ਆ ਕਿ ਅਸੀਂ ਪਰਮੇਸ਼ਵਰ ਦੇ ਹੱਥਾਂ ਦੀ ਮਹਾਨ ਰਚਨਾ ਹਾਂ। ਹਾਲੇਲੂਇਆ। ਅਸੀਂ ਪਰਮੇਸ਼ਵਰ ਦੇ ਹੱਥਾਂ ਦੀ ਮਹਾਨ ਰਚਨਾ ਹਾਂ। ਅਸੀਂ ਗ੍ਰੇਟੈਸਟ ਕ੍ਰੀਏਸ਼ਨ ਹਾਂ। ਪਰਮੇਸ਼ਵਰ ਨੇ ਸ਼ਬਦ ਦੇ ਨਾਲ ਸੰਸਾਰ ਦੀ ਹਰ ਸ਼ੈ ਨੂੰ ਬਣਾਇਆ, ਪਰ ਸਾਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ। ਹਾਲੇਲੂਇਆ। ਔਰ ਆਓ ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਉਤਪਤ ਦੀ ਕਿਤਾਬ ਉਹਦਾ ਪਹਿਲਾ ਅਧਿਆਇ ਤੇ ਉਹਦੀ ਸਤਾਈ ਅਠਾਈ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ, ਸੋ ਪਰਮੇਸ਼ਵਰ ਨੇ ਆਦਮੀ ਨੂੰ ਆਪਣੇ ਸਰੂਪ ਉੱਤੇ ਉਤਪਤ ਕੀਤਾ, ਪਰਮੇਸ਼ਵਰ ਦੇ ਸਰੂਪ ਉੱਤੇ ਉਹਨੂੰ ਉਤਪਤ ਕੀਤਾ, ਨਰ ਨਾਰੀ ਉਸਨੇ ਉਹਨਾਂ ਨੂੰ ਉਤਪਤ ਕੀਤਾ। ਪਰਮੇਸ਼ਵਰ ਨੇ ਉਹਨਾਂ ਨੂੰ ਅਸੀਸ ਦਿੱਤੀ ਅਤੇ ਪਰਮੇਸ਼ਵਰ ਨੇ ਉਹਨਾਂ ਨੂੰ ਆਖਿਆ ਕਿ ਫਲੋ ਅਰ ਵਧੋ ਅਰ ਧਰਤੀ ਨੂੰ ਭਰ ਦਿਓ ਅਤੇ ਉਹਨੂੰ ਆਪਣੇ ਵਸ ਵਿੱਚ ਕਰੋ ਅਤੇ ਸਮੁੰਦਰ ਦੀਆਂ ਮੱਛੀਆਂ ਉੱਤੇ ਅਰ ਆਕਾਸ਼ ਦੇ ਪੰਛੀਆਂ ਉੱਤੇ ਅਰ ਸਾਰੇ ਧਰਤੀ ਪਰ ਘਿਸਰਨ ਵਾਲੇ ਜੀਆਂ ਉੱਤੇ ਰਾਜ ਕਰੋ। ਹਾਲੇਲੂਇਆ। ਪਰਮੇਸ਼ਵਰ ਨੇ ਤੁਹਾਨੂੰ ਰਾਜ ਕਰਨ ਦੀ ਆਸੀਸ ਦਿੱਤੀ ਆ। ਪਰਮੇਸ਼ਵਰ ਨੇ ਤੁਹਾਡੇ ਉੱਤੇ ਬਰਕਤ ਬੋਲੀ ਆ ਕਿ ਤੁਸੀਂ ਰਾਜ ਕਰੋ ਅਸਮਾਨ ਦੀਆਂ ਚੀਜ਼ਾਂ ਦੇ ਉੱਤੇ, ਧਰਤੀ ਦੀਆਂ ਚੀਜ਼ਾਂ ਦੇ ਉੱਤੇ, ਧਰਤੀ ਉੱਤੇ ਘਿਸਰਨ ਵਾਲੀਆਂ ਦੇ ਉੱਤੇ, ਪਾਣੀ ਵਿਚਲੀਆਂ ਚੀਜ਼ਾਂ ਦੇ ਉੱਤੇ। ਪਰਮੇਸ਼ਵਰ ਨੇ ਸਾਨੂੰ ਰਾਜ ਕਰਨ ਦੀ ਅਸੀਸ ਦਿੱਤੀ ਆ। ਔਰ ਸਾਨੂੰ ਕਿਹੋ ਜਿਹਾ ਬਣਾਇਆ ਆ ਪਰਮੇਸ਼ਵਰ ਨੇ? ਆਪਣੇ ਜਿਹਾ। ਪਰਮੇਸ਼ਵਰ ਨੇ ਆਪਣੇ ਜਿਹਾ ਸਾਨੂੰ ਬਣਾਇਆ, ਆਪਣੇ ਸਰੂਪ ਉੱਤੇ ਪਰਮੇਸ਼ਵਰ ਜੀ ਨੇ ਸਾਨੂੰ ਉਤਪਤ ਕੀਤਾ ਆ। ਸਿਰਫ ਨਾਰੀ ਨੂੰ ਨਹੀਂ, ਜਾਂ ਸਿਰਫ ਨਰ ਨੂੰ ਨਹੀਂ, ਸਿਰਫ ਮਰਦ ਨੂੰ ਨਹੀਂ, ਸਿਰਫ ਔਰਤ ਨੂੰ ਨਹੀਂ, ਪਰ ਕੀ ਲਿਖਿਆ? ਨਰ ਨਾਰੀ ਉਸਨੇ ਉਤਪਤ ਕੀਤਾ। ਹਾਲੇਲੂਇਆ। ਦੋਨਾਂ ਨੂੰ ਹੀ, ਚਾਹੇ ਔਰਤ ਆ ਉਹਨੂੰ ਵੀ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਇਆ, ਚਾਹੇ ਮਰਦ ਆ ਉਹਨੂੰ ਵੀ ਪਰਮੇਸ਼ਵਰ ਨੇ ਆਪਣੇ ਸਰੂਪ ਉੱਤੇ ਬਣਾਇਆ। ਹਾਲੇਲੂਇਆ। ਔਰ ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕੀਤਾ ਆ, ਪਰਮੇਸ਼ਵਰ ਨੇ ਉਹਨਾਂ ਨੂੰ ਅਸੀਸ ਦਿੱਤੀ ਆ। ਸੋ ਜਦੋਂ ਪਰਮੇਸ਼ਵਰ ਜੀ ਨੇ ਆਦਮ ਨੂੰ ਬਣਾਇਆ, ਹਵਾ ਨੂੰ ਬਣਾਇਆ, ਜਦੋਂ ਪਰਮੇਸ਼ਵਰ ਨੇ ਨਰ ਨੂੰ ਬਣਾਇਆ, ਨਾਰੀ ਨੂੰ ਬਣਾਇਆ, ਤੇ ਉਹਨਾਂ ਨੂੰ ਬਣਾ ਕੇ ਸ਼ਰਾਪਿਤ ਨਹੀਂ ਕੀਤਾ, ਸ਼ਰਾਪ ਨਹੀਂ ਦਿੱਤਾ, ਉਹਨਾਂ ਦੇ ਉੱਤੇ ਕੋਈ ਦੁੱਖ ਨਹੀਂ ਬੋਲਿਆ ਕਿ ਤੁਸੀਂ ਬਿਮਾਰ ਹੋ ਜਾਓ, ਤੁਸੀਂ ਪਰੇਸ਼ਾਨ ਹੋ ਜਾਓ, ਤੁਸੀਂ ਰੋਂਦੇ ਰਹੋ, ਤੁਸੀਂ ਪਛਤਾਉਂਦੇ ਰਹੋ। ਪਰ ਵਚਨ ਦੇ ਵਿੱਚ ਲਿਖਿਆ ਅਸੀਸ ਦਿੱਤੀ।
ਔਰ ਅਸੀਸ ਦਿੱਤੀ ਕਿ ਅਸਮਾਨ, ਧਰਤੀ ਅਤੇ ਪਾਣੀ ਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਕੀ ਕਰੋ? ਰਾਜ ਕਰੋ। ਹਾਲੇਲੂਇਆ। ਸੋ ਸਾਡੇ ਅੰਦਰ ਪਰਮੇਸ਼ਵਰ ਨੇ ਕਾਬਲੀਅਤ ਪਾਈ ਹੈ। ਹਰੇਕ ਮਨੁੱਖ ਦੇ ਅੰਦਰ ਪਰਮੇਸ਼ਵਰ ਨੇ ਕਾਬਲੀਅਤ ਪਾਈ ਹੈ। ਔਰ ਉਹ ਕਿਹੜੀ ਕਾਬਲੀਅਤ ਆ? ਜੋ ਪਰਮੇਸ਼ਵਰ ਦੇ ਅੰਦਰ ਕਾਬਲੀਅਤ ਆ। ਹਾਲੇਲੂਇਆ। ਜੋ ਕੁਝ ਕਰਨ ਦੀ ਸਾਮਰਥ ਪਰਮੇਸ਼ਵਰ ਦੇ ਅੰਦਰ ਆ, ਉਹ ਸਾਮਰਥ ਪਰਮੇਸ਼ਵਰ ਨੇ ਸਾਡੇ ਅੰਦਰ ਵੀ ਪਾਈ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਸਾਨੂੰ ਆਪਣੇ ਜਿਹਾ ਬਣਾਇਆ ਹੈ। ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਤੇ ਬਣਾਇਆ ਹੈ। ਪਰਮੇਸ਼ਵਰ ਨੇ ਸਾਨੂੰ ਆਪਣੇ ਸੁਭਾਅ ਦੇ ਉੱਤੇ ਬਣਾਇਆ ਹੈ। ਔਰ ਪਰਮੇਸ਼ਵਰ ਦੀ ਇੱਛਾ ਆ ਕਿ ਮਨੁੱਖ ਰਾਜ ਕਰੇ, ਮਨੁੱਖ ਬੰਧਨਾਂ ਵਿੱਚ ਨਾ ਰਹੇ, ਮਨੁੱਖ ਗੁਲਾਮੀ ਦੇ ਵਿੱਚ ਨਾ ਰਹੇ, ਰੋਂਦਾ ਨਾ ਰਹੇ, ਪਰ ਕੀ ਕਰੇ? ਰਾਜ ਕਰੇ। ਹਾਲੇਲੂਇਆ। ਸੋ ਬਹੁਤ ਸਾਰੇ ਲੋਕ ਆ, ਉਹ ਬੰਧਨਾਂ ਦੇ ਵਿੱਚ ਆ, ਸ਼ੈਤਾਨੀ ਬੰਧਨਾਂ ਦੇ ਵਿੱਚ, ਬਹੁਤ ਸਾਰੇ ਸਰੀਰਕ ਬੰਧਨਾਂ ਦੇ ਵਿੱਚ ਆ, ਬਹੁਤ ਸਾਰੇ ਬੁਰੀਆਂ ਆਦਤਾਂ ਦੇ ਬੰਧਨਾਂ ਦੇ ਵਿੱਚ ਆ, ਬਹੁਤ ਸਾਰੇ ਨਸ਼ੇ ਦੇ ਬੰਧਨਾਂ ਦੇ ਵਿੱਚ ਆ, ਕਈ ਤਰ੍ਹਾਂ ਦੇ ਬੰਧਨਾਂ ਦੇ ਵਿੱਚ ਆ। ਪਰ ਤੁਹਾਨੂੰ ਬੰਧਨਾਂ ਦੇ ਵਿੱਚ ਰੱਖਣ ਦੀ ਇੱਛਾ ਪਰਮੇਸ਼ਵਰ ਦੀ ਨਹੀਂ ਆ। ਤੁਹਾਡੇ ਅੰਦਰ ਪਰਮੇਸ਼ਵਰ ਨੇ ਕਾਬਲੀਅਤ ਪਾਈ ਆ ਕਿ ਤੁਸੀਂ ਉਹਨਾਂ ਬੰਧਨਾਂ ਤੋਂ ਬਾਹਰ ਆ ਸਕੋ। ਹਾਲੇਲੂਇਆ। ਪਰਮੇਸ਼ਵਰ ਨੇ ਤੁਹਾਨੂੰ ਰਾਜਕੁਮਾਰ ਰਾਜਕੁਮਾਰੀਆਂ ਬਣਾਇਆ ਆ, ਕਿਉਂਕਿ ਉਹ ਖੁਦ ਸ਼ਹਿਨਸ਼ਾਹ ਪਰਮੇਸ਼ਵਰ ਆ ਔਰ ਉਹਨੇ ਤੁਹਾਨੂੰ ਆਪਣੇ ਬੇਟੇ ਬੇਟੀਆਂ ਹੋਣ ਦਾ ਅਧਿਕਾਰ ਦਿੱਤਾ ਆ। ਹਾਲੇਲੂਇਆ। ਤੁਸੀਂ ਸਧਾਰਨ ਨਹੀਂ ਆ। ਆਪਣੇ ਆਪ ਨੂੰ ਸਧਾਰਨ ਸਮਝਣਾ ਬੰਦ ਕਰੋ, ਕਿਉਂਕਿ ਜਿੱਦਾਂ ਦੇ ਤੁਹਾਡੇ ਵਿਚਾਰ ਹੋਣਗੇ, ਉਦਾਂ ਦੇ ਤੁਸੀਂ ਬਣਦੇ ਜਾਓਗੇ। ਜੋ ਤੁਸੀਂ ਆਪਣੇ ਲਈ ਸੋਚਦੇ ਰਹੋਗੇ, ਤੁਸੀਂ ਉਹੀ ਬਣਦੇ ਜਾਓਗੇ। ਅਗਰ ਤੁਸੀਂ ਖੁਦ ਨੂੰ ਨਿਕੰਮਾ ਸਮਝਣਾ ਸ਼ੁਰੂ ਕਰ ਦੋਗੇ, ਤਾਂ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਨਿਕੰਮੇ ਬਣ ਜਾਓਗੇ। ਅਗਰ ਤੁਸੀਂ ਖੁਦ ਨੂੰ ਚਾਤਰ ਸਮਝਣਾ ਸ਼ੁਰੂ ਕਰੋਗੇ, ਸੱਚਮੁੱਚ ਚਤਰਾਈ ਤੁਹਾਡੇ ਜੀਵਨ ਦਾ ਹਿੱਸਾ ਹੋਊਗੀ। ਅਗਰ ਤੁਸੀਂ ਖੁਦ ਨੂੰ ਕਾਰੀਗਰ ਸਮਝੋਗੇ, ਤੁਸੀਂ ਕਾਰੀਗਰ ਬਣੋਗੇ। ਅਗਰ ਤੁਸੀਂ ਖੁਦ ਨੂੰ ਇੰਟੈਲੀਜੈਂਟ ਸਮਝਣਾ ਸ਼ੁਰੂ ਕਰ ਦੋ, ਤੁਸੀਂ ਇੰਟੈਲੀਜੈਂਟ ਹੋ ਜਾਓਗੇ। ਅਗਰ ਤੁਸੀਂ ਨਲਾਇਕ ਸਮਝੋਗੇ ਖੁਦ ਨੂੰ, ਤਾਂ ਤੁਸੀਂ ਫਿਰ ਨਲਾਇਕ ਹੋ ਜਾਓਗੇ। ਜਿੱਦਾਂ ਦੇ ਤੁਹਾਡੇ ਵਿਚਾਰ ਹੋਣਗੇ, ਉਦਾਂ ਦੇ ਤੁਸੀਂ ਬਣ ਜਾਓਗੇ। ਇਸ ਲਈ ਜੋ ਤੁਸੀਂ ਸੋਚਦੇ ਆ, ਉਹਨੂੰ ਵੀ ਸੋਚ ਕੇ ਹੀ ਸੋਚੋ। ਸਮਝ ਲੱਗੀ ਕਿ ਜਿਹੜੇ ਵਿਚਾਰ ਤੁਹਾਡੇ ਅੰਦਰ ਆਉਂਦੇ ਆ, ਤੁਸੀਂ ਉਹਨਾਂ ਨੂੰ ਜਦੋਂ ਰਿਸੀਵ ਕਰਨਾ ਆ, ਤਾਂ ਤੁਸੀਂ ਪਹਿਲਾਂ ਸੋਚਣਾ ਆ ਕਿ ਇਹ ਜੋ ਮੈਂ ਰਿਪੀਟ ਕਰਨ ਲੱਗਾ ਆਪਣੇ ਅੰਦਰ, ਜਿਹਨੂੰ ਮੈਂ ਰਿਸੀਵ ਕਰਨ ਲੱਗਾ ਆ, ਜੋ ਮੈਂ ਆਪਣੇ ਮਨ ਦੇ ਅੰਦਰ ਰੱਖ ਰਿਹਾ ਆ, ਕੀ ਇਹ ਮੇਰੇ ਲਈ ਫਾਇਦੇ ਵਾਲੀ ਗੱਲ ਹੈ? ਕੀ ਇਹ ਮੇਰੇ ਜੀਵਨ ਦੇ ਵਿੱਚ ਬਲੇਸਿੰਗ ਲੈ ਕੇ ਆਏਗੀ ਜਾਂ ਸ਼ਰਾਪ ਲੈ ਕੇ ਆਏਗੀ?
ਕਈ ਵਾਰੀ ਕੋਈ ਜਣਾ ਤੁਹਾਨੂੰ ਕਹਿੰਦਾ ਬੁੱਧੂ, ਤੂੰ ਤਾਂ ਬੇਵਕੂਫ ਆ, ਤੂੰ ਮੂਰਖ ਆ। ਤੁਸੀਂ ਉਸ ਗੱਲ ਨੂੰ ਵੀ ਰਿਸੀਵ ਕਰ ਲੈਂਦੇ ਆ। ਕਿੱਦਾਂ? ਤੁਸੀਂ ਉਦਾਸ ਹੋ ਜਾਂਦੇ ਆ ਉਹਦੀ ਇਹ ਗੱਲ ਸੁਣ ਕੇ। ਇਹਦਾ ਮਤਲਬ ਤੁਸੀਂ ਉਹਨੂੰ ਲੈ ਲਿਆ ਉਸ ਅੱਖਰ ਨੂੰ ਕਿ ਇਹਨੇ ਮੈਨੂੰ ਬੁੱਧੂ ਕਿਹਾ, ਅੱਛਾ ਮੈਂ ਬੁੱਧੂ ਆ, ਮੈਂ ਬੇਵਕੂਫ ਆ, ਮੈਂ ਮੂਰਖ ਆ। ਮਤਲਬ ਤੁਸੀਂ ਉਸ ਚੀਜ਼ ਦੇ ਉੱਤੇ ਰਿਐਕਸ਼ਨ ਦਿੱਤਾ। ਪਰ ਕਈ ਵਾਰੀ ਤੁਸੀਂ ਜਦੋਂ ਉਸ ਚੀਜ਼ ਨੂੰ ਲੈ ਲੈਂਦੇ ਆ, ਸੱਚੀ ਫਿਰ ਤੁਸੀਂ ਉਦਾਂ ਦੇ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਜੇ ਕੋਈ ਤੁਹਾਨੂੰ ਨੌਨਸੈਂਸ ਵਰਡ ਬੋਲਦਾ ਆ, ਕੋਈ ਗਲਤ ਗੱਲ ਬੋਲਦਾ ਆ, ਤੁਸੀਂ ਉਹਦੇ ਉੱਤੇ ਕੋਈ ਰਿਐਕਟ ਨਾ ਕਰੋ, ਤੁਸੀਂ ਉਹਦੇ ਉੱਤੇ ਕੋਈ ਆਪਣਾ ਹਾਵ ਭਾਵ ਵਿਅਕਤ ਨਾ ਕਰੋ। ਤੁਸੀਂ ਦੇਖਿਓ ਉਹ ਅੱਖਰ ਨੇ ਤੁਹਾਡੇ ਜੀਵਨ ਵਿੱਚ ਕੋਈ ਕੰਮ ਨਹੀਂ ਕਰਨਾ। ਤੁਹਾਨੂੰ ਦੁੱਖ ਕਿਉਂ ਲੱਗਾ ਉਹ ਅੱਖਰ ਸੁਣ ਕੇ? ਜਦੋਂ ਕਿਸੇ ਨੇ ਤੁਹਾਨੂੰ ਮੂਰਖ ਕਿਹਾ ਜਾਂ ਨਿਰਬੁੱਧ ਕਿਹਾ, ਕਿਉਂ ਦੁੱਖ ਲੱਗਾ? ਕਿਉਂਕਿ ਉਹ ਅੱਖਰ ਤੁਹਾਡੇ ਦਿਲ ਤੱਕ ਤੁਸੀਂ ਲੈ ਗਏ ਤੇ ਜਿਹੜੀ ਚੀਜ਼ ਦਿਲ ਤੱਕ ਚਲੇ ਗਈ, ਉੱਥੇ ਟਿਕ ਗਈ, ਬਾਰ-ਬਾਰ ਯਾਦ ਆ ਰਹੀ, ਉਹਨੇ ਮੈਨੂੰ ਇਹ ਕਿਹਾ ਸੀ, ਉਹਨੇ ਮੈਨੂੰ ਇਹ ਕਿਹਾ ਸੀ, ਉਹਨੇ ਮੈਨੂੰ ਇਹ ਕਿਹਾ ਸੀ। ਇਟ ਮੀਨ ਅਜੇ ਉਹ ਪਈ ਹੋਈ ਆ। ਸਮਝ ਲੱਗ ਰਹੀ ਤੁਹਾਨੂੰ? ਕੋਈ ਤੁਹਾਨੂੰ ਗਿਫਟ ਦਿੰਦਾ ਆ, ਤੁਸੀਂ ਉਹਨੂੰ ਘਰੇ ਲਿਆ ਕੇ ਸੈਲਫ ਤੇ ਟਿਕਾ ਲੈਂਦੇ ਆ, ਤੁਸੀਂ ਉਹਨੂੰ ਸ਼ੋਕੇਸ ਦੇ ਵਿੱਚ ਰੱਖ ਲੈਂਦੇ ਆ। ਜਿੰਨੀ ਵਾਰੀ ਤੁਸੀਂ ਉਹਦੇ ਸਾਹਮਣੇ ਉਹਦੀ ਲੰਘੋਗੇ, ਤੁਹਾਨੂੰ ਕੀ ਯਾਦ ਆਊਗਾ? ਇਹ ਤੋਹਫਾ ਮੈਨੂੰ ਫਲਾਣੇ ਬੰਦੇ ਨੇ ਦਿੱਤਾ ਸੀ। ਉਸ ਚੀਜ਼ ਨੂੰ ਦੇਖ ਕੇ ਨਾਲ ਤੁਹਾਨੂੰ ਉਹ ਬੰਦਾ ਵੀ ਯਾਦ ਆਊਗਾ ਕਿ ਉਹਨੇ ਮੈਨੂੰ ਇਹ ਗਿਫਟ ਦਿੱਤਾ ਸੀ। ਕਿਉਂ ਤੁਹਾਨੂੰ ਉਹ ਬੰਦਾ ਯਾਦ ਆ ਰਿਹਾ? ਕਿਉਂਕਿ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਉਹ ਚੀਜ਼ ਪਈ ਹੋਈ ਆ। ਕਿਉਂ ਬਾਰ-ਬਾਰ ਗੁੱਸਾ ਆ ਰਿਹਾ? ਕਿਉਂਕਿ ਤੁਹਾਡੇ ਅੰਦਰ ਉਹ ਚੀਜ਼ ਪਈ ਹੋਈ ਆ, ਤੁਸੀਂ ਉਸ ਚੀਜ਼ ਨੂੰ ਸੰਭਾਲ ਕੇ ਰੱਖ ਲਿਆ। ਉਹ ਗਿਫਟ ਜਿਹੜਾ ਤੁਹਾਨੂੰ ਕਿਸੇ ਨੇ ਦਿੱਤਾ ਸੀ ਪਰ ਤੁਹਾਨੂੰ ਪਸੰਦ ਨਹੀਂ ਆਇਆ ਸੀ, ਜਾਂ ਤੁਹਾਨੂੰ ਉਹ ਸੱਚੀ ਉਹ ਗਿਫਟ ਰਿਸੀਵ ਨਹੀਂ ਕਰਨਾ ਚਾਹੀਦਾ ਸੀ, ਪਰ ਤੁਸੀਂ ਉਹਨੂੰ ਆਪਣੇ ਦਿਲ ਦੀ ਸ਼ੈਲਫ ਦੇ ਉੱਤੇ ਟਿਕਾ ਲਿਆ ਆ। ਜਿੰਨੀ ਵਾਰੀ ਤੁਸੀਂ ਅੰਦਰ ਝਾਤੀ ਮਾਰਦੇ ਆ ਤੇ ਤੁਸੀਂ ਫਿਰ ਦੁਖੀ ਹੋ ਜਾਂਦੇ ਆ। ਕਿਹੜਾ ਵਿਚਾਰ ਅਸੀਂ ਆਪਣੇ ਅੰਦਰ ਰੱਖਣਾ ਆ, ਕਿਹੜਾ ਵਿਚਾਰ ਅਸੀਂ ਆਪਣੇ ਅੰਦਰ ਨਹੀਂ ਰੱਖਣਾ, ਇਹ ਸਾਡੇ ਉੱਤੇ ਨਿਰਭਰ ਕਰਦਾ ਆ। ਹਾਲੇਲੂਇਆ। ਕੋਈ ਵੀ ਮਨੁੱਖ ਤੁਹਾਡੀ ਖੁਸ਼ੀ ਨੂੰ ਖਰਾਬ ਨਹੀਂ ਕਰ ਸਕਦਾ, ਇਹ ਪਵਿੱਤਰ ਬਾਈਬਲ ਕਹਿੰਦਾ ਆ ਕਹਾਵਤਾਂ ਦੀ ਕਿਤਾਬ ਦੇ ਵਿੱਚ। ਕਹਿੰਦਾ ਕੋਈ ਤੁਹਾਤੋਂ ਤੁਹਾਡੀ ਖੁਸ਼ੀ ਖੋਹ ਨਹੀਂ ਸਕਦਾ, ਸਿਰਫ ਮਨੁੱਖ ਆਪ।
ਤੁਸੀਂ ਕਾਲੇ ਰੰਗ ਦੇ ਕੱਪੜੇ ਪਾਏ, ਤੁਹਾਨੂੰ ਚੰਗੇ ਲੱਗੇ ਤਾਂ ਹੀ ਤੁਸੀਂ ਪਾਏ। ਤੁਹਾਨੂੰ ਕਿਸੇ ਨੇ ਆ ਕੇ ਕਹਿ ਦਿੱਤਾ ਕਾਲਾ ਰੰਗ ਤਾਂ ਤੇਰੇ ਤੇ ਬਿਲਕੁਲ ਨਹੀਂ ਜੱਚਦਾ। ਸਵੇਰ ਦੇ ਤੁਸੀਂ ਖੁਸ਼ ਸੀ ਕਿ ਮੈਂ ਬਹੁਤ ਸੋਹਣਾ ਲੱਗ ਰਿਹਾ, ਮੈਂ ਬਹੁਤ ਸੋਹਣਾ ਲੱਗ ਰਿਹਾ ਹਾਂ। ਪਰ ਇੱਕ ਬੰਦਾ ਆਇਆ, ਉਹਨੇ ਆਣ ਕੇ ਕਹਿਤਾ ਤੇਰੇ ਤੇ ਕਾਲਾ ਰੰਗ ਨਹੀਂ ਜੱਚਦਾ। ਤੁਸੀਂ ਬਤਾਊਂ ਵਰਗਾ ਮੂੰਹ ਕਰ ਲਿਆ ਕਿ ਕਾਲਾ ਰੰਗ ਨਹੀਂ ਮੇਰੇ ਤੇ ਜੱਚਦਾ। ਹੁਣ ਤੁਸੀਂ ਦਸਾਂ ਬੰਦਿਆਂ ਦੇ ਵਿੱਚ ਖਲੋਤੇ ਆਪਣੇ ਆਪ ਨੂੰ ਏਦਾਂ ਮਹਿਸੂਸ ਕਰ ਰਹੇ, ਇਹ ਨੌ ਤਾਂ ਬਹੁਤ ਸੋਹਣੇ ਲੱਗਦੇ, ਮੈਂ ਨਹੀਂ ਸੋਹਣਾ ਲੱਗਦਾ। ਪਰ ਸਵੇਰ ਦੇ ਤੁਸੀਂ ਏਦਾਂ ਸੋਚ ਰਹੇ ਸੀ ਕਿ ਜਿੰਨੇ ਵੀ ਇਸ ਬਰਾਤ ਦੇ ਵਿੱਚ ਆਏ ਸਾਰਿਆਂ ਨਾਲੋਂ ਸੋਹਣਾ ਮੈਂ ਹੀ ਲੱਗ ਰਿਹਾ ਹਾਂ। ਇੱਕ ਬੰਦੇ ਦੇ ਕਹਿਣ ਦੇ ਉੱਤੇ ਉਹ ਬੰਦਾ ਤੇ ਕਹਿ ਕੇ ਚਲੇ ਵੀ ਗਿਆ, ਉਹ ਖਰਿਆ ਟਿੱਕੀਆਂ ਖਾਂਦਾ ਹੋਣਾ ਕਿ ਗੋਲ ਗੱਪੇ ਖਾਂਦਾ ਹੋਣਾ। ਹਾਂ, ਪਰ ਤੁਸੀਂ ਤੁਹਾਨੂੰ ਪਾਣੀ ਦਾ ਘੁੱਟ ਵੀ ਨਹੀਂ ਲੰਘਣ ਡਿਆ ਕਿ ਕਾਲਾ ਰੰਗ ਨਹੀਂ ਮੇਰੇ ਤੇ ਜੱਚਦਾ। ਤਾਂ ਉਹ ਤੁਹਾਨੂੰ ਕਹਿ ਕੇ ਨਹੀਂ ਗਿਆ ਨਾਲ ਵੀ ਤੂੰ ਉਦਾਸ ਹੋ ਜਾ, ਤੇ ਇੰਨੇ ਬੀਬੇ ਤੁਸੀਂ ਹੈ ਨਹੀਂ ਵੀ ਤੁਸੀਂ ਉਹਦੇ ਆਖੇ ਲੱਗ ਕੇ ਉਦਾਸ ਹੋਵੋ। ਪਰ ਤੁਹਾਡੇ ਮਨ ਨੇ ਉਸ ਸ਼ਬਦ ਨੂੰ ਲੈ ਲਿਆ, ਤੁਸੀਂ ਮੰਨ ਲਿਆ ਕਿ ਮੈਂ ਨਹੀਂ ਸੋਹਣਾ ਲੱਗ ਰਿਹਾ, ਤੇ ਤੁਸੀਂ ਆਪਣੇ ਆਪ ਨੂੰ ਸੋਹਣਾ ਲੱਗਣਾ ਬੰਦ ਹੋ ਗਏ। ਸਵੇਰ ਦਾ ਤੁਸੀਂ ਕੀ ਮੰਨਿਆ ਸੀ ਕਿ ਮੈਂ ਸੋਹਣਾ ਲੱਗ ਰਿਹਾ ਹਾਂ, ਤੇ ਤੁਸੀਂ ਆਪਣੇ ਆਪ ਨੂੰ ਸੋਹਣਾ ਦੇਖ ਰਹੇ ਸੀ। ਉਸੇ ਸ਼ੀਸ਼ੇ ਵਿੱਚ ਜਿਹ 'ਚ ਤੁਸੀਂ ਆਪਣੇ ਆਪ ਨੂੰ ਸੋਹਣਾ ਦੇਖ ਰਹੇ ਸੀ, ਹੁਣ ਤੁਸੀਂ ਅੱਜੀ ਭੱਜੀ ਬਾਥਰੂਮ 'ਚ ਜਾ ਕੇ ਦੇਖਦੇ ਹੋ ਤੇ ਦੇਖਦੇ ਵਾਕਿਆ ਹੀ ਇੰਨਾ ਨਹੀਂ ਜੱਚ ਰਿਹਾ। ਨਾ ਤਾਂ ਸ਼ੀਸ਼ੇ ਨੇ ਸਵੇਰੇ ਤੁਹਾਨੂੰ ਕਿਹਾ ਸੀ ਬਹੁਤ ਸੋਹਣਾ ਲੱਗ ਰਿਹਾ, ਨਾ ਹੁਣ ਉਹਨੇ ਕਿਹਾ ਨਹੀਂ ਸੋਹਣਾ ਲੱਗ ਰਿਹਾ। ਕੌਣ ਕਹਿ ਰਿਹਾ ਆ? ਤੁਹਾਡਾ ਮਨ। ਸਵੇਰੇ ਇਹੀ ਕਹਿ ਰਿਹਾ ਸੀ ਬਹੁਤ ਸੋਹਣਾ ਲੱਗ ਰਿਹਾ, ਹੁਣ ਇਹੀ ਕਹਿ ਰਿਹਾ ਨਹੀਂ ਲੱਗ ਰਿਹਾ। ਕਿਉਂਕਿ ਥਾਟ ਸਵੇਰੇ ਤੁਸੀਂ ਕ੍ਰੀਏਟ ਕੀਤਾ ਸੀ ਕਿ ਹਾਂ ਸਹੀ ਆ, ਤੇ ਹੁਣ ਤੁਸੀਂ ਕੀ ਕ੍ਰੀਏਟ ਕੀਤਾ ਕਿ ਮੈਂ ਨਹੀਂ, ਉਹ ਜਿਹੜਾ ਕਹਿ ਕੇ ਗਿਆ ਉਹ ਸਹੀ ਆ। ਤਾਂ ਸੰਤ ਪੌਲੁਸ ਕੀ ਕਹਿੰਦੇ ਆ? ਕਹਿੰਦੇ ਮੈਂ ਹਰ ਉਹ ਸਿੱਖਿਆ ਜਿਹੜੀ ਮਸੀਹ ਦੇ ਵਿਰੁੱਧ ਸਿਰ ਚੱਕਦੀ ਆ ਉਹਨੂੰ ਬੰਧਨ ਵਿੱਚ ਲਿਆਉਣਾ ਆ। ਸਮਝ ਲੱਗੀ? ਹਰ ਉਹ ਚੀਜ਼ ਜਿਹੜੀ ਪਰਮੇਸ਼ਵਰ ਦੀ ਸਿੱਖਿਆ ਦੇ ਵਿਰੁੱਧ ਆ, ਅਸੀਂ ਉਹਨੂੰ ਬੰਧਨ ਵਿੱਚ ਲਿਆਉਣਾ ਆ, ਖੁਦ ਨੂੰ ਬੰਧਨ ਦੇ ਵਿੱਚ ਨਹੀਂ ਲੈ ਕੇ ਆਉਣਾ। ਉਹ ਚੀਜ਼ਾਂ ਜਿਹੜੀਆਂ ਨੈਗੇਟਿਵ ਆ, ਉਹ ਚੀਜ਼ਾਂ ਜਿਹੜੀਆਂ ਸਾਡੀ ਰੂਹ ਦਾ ਨਾਸ਼ ਕਰਦੀਆਂ, ਉਹ ਚੀਜ਼ਾਂ ਜਿਹੜੀਆਂ ਸਾਡੇ ਸਰੀਰ ਦਾ ਨਾਸ਼ ਕਰਦੀਆਂ, ਉਹ ਚੀਜ਼ਾਂ ਜਿਹੜੀਆਂ ਸਾਡੇ ਸਮੇਂ ਦਾ ਨਾਸ਼ ਕਰਦੀਆਂ, ਜਿਹੜੀਆਂ ਸਾਡੀ ਖੁਸ਼ੀ ਦਾ ਨਾਸ਼ ਕਰਦੀਆਂ, ਸਾਡੀ ਸਿਹਤ ਦਾ ਨਾਸ਼ ਕਰਦੀਆਂ, ਅਸੀਂ ਉਹਨਾਂ ਚੀਜ਼ਾਂ ਨੂੰ ਬੰਧਨ ਵਿੱਚ ਲੈ ਕੇ ਆਉਣਾ ਆ। ਮੈਂ ਬਹੁਤ ਹੀ ਪ੍ਰੈਕਟੀਕਲ ਐਗਜ਼ਾਮਪਲਸ ਦੇਣਾ ਲਾਈਕ ਕਰਦੀ ਹਾਂ ਕਿ ਸਾਰਿਆਂ ਨੂੰ ਸਮਝ ਵਿੱਚ ਆ ਸਕਣ। ਕਈ ਲੋਕੀ ਗੁਲਾਬ ਜਾਮਨ ਦੇ ਵੀ ਗੁਲਾਮ ਬਣ ਜਾਂਦੇ ਆ। ਸਮਝ ਲੱਗੀ? ਮਿੱਠੇ ਦੇ ਗੁਲਾਮ। ਪਰ ਉਹਨਾਂ ਨੂੰ ਸ਼ੂਗਰ ਆ, ਮਧੂਮੇਹ ਦੀ ਬਿਮਾਰੀ, ਡਾਇਬਟੀਜ਼।
ਗੁਲਾਬ ਜਾਮਨ ਦੇਖ ਕੇ ਕਹਿੰਦੇ ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਨੂੰ ਸ਼ੂਗਰ ਦਾ ਚੇਤਾ ਭੁੱਲ ਜਾਂਦਾ ਪਰ ਗੁਲਾਬ ਜਾਮਨ ਖਾਣ ਦਾ ਚੇਤਾ ਨਹੀਂ ਭੁੱਲਦਾ। ਉਹ ਕਿਹਦੇ ਗੁਲਾਮ ਬਣ ਗਏ? ਕਿਹਦੇ ਗੁਲਾਮ ਬਣ ਗਏ? ਗੁਲਾਬ ਜਾਮਨ ਦੇ। ਪਰ ਕਰਨਾ ਕੀ ਚਾਹੀਦਾ ਸੀ? ਗੁਲਾਬ ਜਾਮਨ ਉਹਨਾਂ ਦੀ ਗੁਲਾਮ ਹੋਣੀ ਚਾਹੀਦੀ ਸੀ। ਬੰਦੇ ਦਾ ਜੀ ਕਰੇ ਖਾਵੇ, ਜੀ ਕਰੇ ਨਾ ਖਾਵੇ। ਸਮਝ ਲੱਗੀ? ਤੁਸੀਂ ਗੁਲਾਬ ਜਾਮਨ ਦੇ ਗੁਲਾਮ ਨਹੀਂ ਬਣਨਾ ਕਿ ਗੁਲਾਬ ਜਾਮਨ ਤੁਹਾਨੂੰ ਕਹੇ ਕਿ ਆ ਜਾ ਤੇ ਚੱਲ ਤੇਰਾ ਸ਼ੂਗਰ ਲੈਵਲ ਚੈੱਕ ਕਰੀਏ। ਤੁਸੀਂ ਖੁਆਇਸ਼ਾਂ ਦੇ ਗੁਲਾਮ ਨਹੀਂ ਬਣਨਾ। ਖੁਆਇਸ਼ਾਂ ਤੁਹਾਡੀਆਂ ਗੁਲਾਮ ਹੋਣੀਆਂ ਚਾਹੀਦੀਆਂ ਆ। ਪਰਮੇਸ਼ਵਰ ਨੇ ਤੁਹਾਨੂੰ ਕੀ ਅਸੀਸ ਦਿੱਤੀ ਆ? ਰਾਜ ਕਰੋ। ਹਾਲੇਲੂਇਆ। ਤੁਹਾਨੂੰ ਰੂਲਰ ਹੋਣ ਦੇ ਲਈ ਬਲੈਸ ਕੀਤਾ ਆ, ਸਲੇਵ ਹੋਣ ਦੇ ਲਈ ਨਹੀਂ, ਗੁਲਾਮ ਹੋਣ ਦੇ ਲਈ ਨਹੀਂ, ਬੰਧਨਾਂ ਵਿੱਚ ਪੈਣ ਦੇ ਲਈ ਨਹੀਂ। ਅਸੀਂ ਬੰਧਨਾਂ ਤੋਂ ਆਜ਼ਾਦ ਹੋਣਾ ਆ। ਪਰਮੇਸ਼ਵਰ ਦਾ ਸੁਭਾਅ ਕੀ ਆ? ਬੰਧਨਾਂ ਨੂੰ ਤੋੜਨਾ, ਪਾਪ ਦੇ ਵਿਰੁੱਧ ਹੋਣਾ, ਚੰਗੇ ਕੰਮ ਕਰਨਾ। ਤੇ ਪਰਮੇਸ਼ਵਰ ਨੇ ਸਾਨੂੰ ਕਿਹੋ ਜਿਹਾ ਬਣਾਇਆ? ਕਿਹੋ ਜਿਹਾ ਬਣਾਇਆ? ਆਪਣੀ ਇਮੇਜ ਤੇ, ਆਪਣੇ ਜਿਹਾ, ਆਪਣੇ ਸਰੂਪ ਤੇ ਸਾਨੂੰ ਪਰਮੇਸ਼ਵਰ ਨੇ ਬਣਾਇਆ। ਅਸੀਂ ਸੈਟਰਡੇ ਨਾਈਟ ਨੂੰ ਇੱਥੇ ਐਵਰੀ ਸੈਟਰਡੇ ਨਾਈਟ ਨੂੰ ਬਾਈਬਲ ਸਟੱਡੀ ਹੁੰਦੀ ਆ, ਤਿੰਨ ਘੰਟੇ ਦਾ ਸੈਸ਼ਨ ਹੁੰਦਾ। ਤੇ ਰਾਤੀ ਵੀ ਅਸੀਂ ਇਹੀ ਗੱਲ ਕਰਦੇ ਸੀਗੇ ਕਿ ਪਰਮੇਸ਼ਵਰ ਨੇ ਸਾਡੇ ਅੰਦਰ ਬਹੁਤ ਵੱਡੀਆਂ ਕਾਬਲੀਅਤ ਪਾਈਆਂ ਹੋਈਆਂ ਆ, ਔਰ ਉਹ ਕਾਬਲੀਅਤ ਜੋ ਪਰਮੇਸ਼ਵਰ ਜੀ ਦੇ ਅੰਦਰ ਉਹ ਪਾਈਆਂ ਆ, ਔਰ ਰਿਟਨ ਦੇ ਵਿੱਚ ਪਰਮੇਸ਼ਵਰ ਜੀ ਨੇ ਸਾਨੂੰ ਲਿਖ ਕੇ ਦਿੱਤੀਆਂ ਕਿ ਇਹ ਕਾਬਲੀਅਤ ਮੈਂ ਤੁਹਾਡੇ ਅੰਦਰ ਪਾ ਦਿੱਤੀਆਂ ਆ। ਅਗਰ ਤੁਸੀਂ ਚਾਰਾਂ ਬੰਦਿਆਂ ਵਿੱਚ ਜਾ ਕੇ ਇਹ ਕਹੋ ਕਿ ਸਾਰੀ ਧਰਤੀ ਦੀਆਂ ਜਿੰਨੀਆਂ ਚੀਜ਼ਾਂ ਆ ਮੈਂ ਇਹਨਾਂ ਦੇ ਉੱਤੇ ਰੂਲ ਕਰਦਾ ਆ, ਅਗਰ ਉਹ ਤੁਹਾਨੂੰ ਕਹੇ ਤੂੰ ਪਾਗਲ ਆ, ਤੁਹਾਨੂੰ ਗੁੱਸਾ ਕਰਨ ਦੀ ਜ਼ਰੂਰਤ ਨਹੀਂ ਆ। ਤੁਸੀਂ ਉਹਨੂੰ ਬਾਈਬਲ ਖੋਲੋ, ਉਤਪਤ ਦੀ ਕਿਤਾਬ, ਉਹਦਾ ਇੱਕ ਨੰਬਰ ਅਧਿਆਇ ਤੇ ਉਹਦੀ ਸਤਾਈ ਅਠਾਈ ਨੰਬਰ ਪੰਕਤੀ ਪੜ੍ਹਾ ਦਿਓ। ਉਹਨੂੰ ਕਹੋ ਆਹ ਦੇਖ ਇੱਥੇ ਲਿਖਿਆ ਆ, ਪਰਮੇਸ਼ਵਰ ਨੇ ਇਹ ਕਾਬਲੀਅਤ ਮੇਰੇ ਅੰਦਰ ਪਾਈ ਆ। ਜਦੋਂ ਪ੍ਰਭੂ ਯੀਸੂ ਮਸੀਹ ਜੀ ਆਪਣੇ ਚੇਲਿਆਂ ਦੇ ਨਾਲ ਇੱਕ ਨਦੀ ਵਿੱਚੋਂ ਦੀ ਜਾ ਰਹੇ ਸੀ ਔਰ ਉਹਦੇ ਵਿੱਚ ਛੱਲਾਂ ਉੱਠਦੀਆਂ ਸੀ, ਤੂਫਾਨ ਆਇਆ ਹੋਇਆ ਸੀ, ਤਾਂ ਨੇ ਕਿਹਾ ਕਿ ਗੁਰੂ, ਤੂੰ ਕਿਉਂ ਸੁੱਤਾ ਆ? ਤੂੰ ਉੱਠ, ਤੂੰ ਜਾਗ। ਤਾਂ ਵਚਨ ਦੇ ਵਿੱਚ ਲਿਖਿਆ, ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਉੱਠੇ ਤੇ ਉਹਨਾਂ ਨੇ ਉੱਠ ਕੇ ਤੂਫਾਨ ਨੂੰ ਕੀ ਕਿਹਾ? ਥੰਮ ਜਾ। ਕਿਹਾ ਨਾ, ਥੰਮ ਜਾ। ਤੇ ਕੀ ਹੋਇਆ? ਤੂਫਾਨ ਥੰਮ ਗਿਆ। ਇਹਦਾ ਮਤਲਬ ਪਾਣੀ ਦੀਆਂ ਛੱਲਾਂ ਦੇ ਉੱਤੇ, ਪਾਣੀ ਵਿੱਚ ਉੱਠਣ ਵਾਲੇ ਤੂਫਾਨਾਂ ਦੇ ਉੱਤੇ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਇਖਤਿਆਰ ਆ, ਪਰਮੇਸ਼ਵਰ ਜੀ ਨੂੰ ਇਖਤਿਆਰ ਆ। ਤਾਂ ਇੱਥੇ ਪਰਮੇਸ਼ਵਰ ਨੇ ਉਹ ਇਖਤਿਆਰ ਤੁਹਾਨੂੰ ਵੀ ਦੇ ਦਿੱਤਾ ਆ। ਹਾਲੇਲੂਇਆ। ਕਿਉਂ ਵਚਨ ਦੇ ਵਿੱਚ ਲਿਖਿਆ ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ? ਕਿਉਂਕਿ ਪਰਮੇਸ਼ਵਰ ਨੇ ਉਤਪਤੀ ਕਿਤਾਬ ਦੇ ਵਿੱਚ ਪਾਣੀ ਦੇ ਉੱਤੇ ਤੁਹਾਨੂੰ ਅਧਿਕਾਰ ਦੇ ਦਿੱਤਾ। ਇਸ ਲਈ ਪਾਣੀ ਤੁਹਾਨੂੰ ਡੁਬੋ ਨਹੀਂ ਸਕਦੇ, ਪਰ ਪਾਣੀ ਨੂੰ ਤੁਹਾਡੀ ਆਗਿਆ ਮੰਨਣੀ ਪਊਗੀ। ਹਾਲੇਲੂਇਆ। ਕਿਉਂ ਕਹਿ ਦਿੱਤਾ ਅੱਗ ਤੈਨੂੰ ਸਾੜ ਨਹੀਂ ਸਕਦੀ? ਕਿਉਂਕਿ ਧਰਤੀ ਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਪਰਮੇਸ਼ਵਰ ਨੇ ਤੁਹਾਨੂੰ ਅਧਿਕਾਰ ਦੇ ਦਿੱਤਾ ਔਰ ਧਰਤੀ ਦੀਆਂ ਸਾਰੀਆਂ ਚੀਜ਼ਾਂ ਨੂੰ ਤੁਹਾਡੀ ਆਗਿਆ ਮੰਨਣੀ ਪਊਗੀ। ਅਸਮਾਨ ਦੀਆਂ ਚੀਜ਼ਾਂ ਨੂੰ ਤੁਹਾਡੀ ਆਗਿਆ ਮੰਨਣੀ ਪਊਗੀ। ਪ੍ਰਭੂ ਜੀ ਨੇ ਤੁਹਾਡੇ ਅੰਦਰ ਉਹ ਕਾਬਲੀਅਤ ਪਾਈ ਆ। ਬਹੁਤ ਸਾਰੇ ਮਨੁੱਖ ਆ, ਉਹ ਸ਼ੇਰਾਂ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਂਦੇ ਆ। ਦੇਖੇ ਕਿਸੇ ਨੇ? ਕਿੰਨੇ ਜਣਿਆਂ ਨੂੰ ਪਤਾ ਕਿ ਮਨੁੱਖ ਸ਼ੇਰਾਂ ਨੂੰ ਵੀ ਨਚਾ ਲੈਂਦੇ ਆ? ਬਹੁਤ ਸਾਰਿਆਂ ਨੂੰ ਪਤਾ। ਘੋੜਿਆਂ ਨੂੰ ਨਾਚ ਨਚਾਉਂਦੇ ਆ, ਹਾਥੀਆਂ ਨੂੰ ਡਰਾਇੰਗ ਕਰਨੀ ਸਿਖਾਉਂਦੇ, ਸਾਈਕਲ ਚਲਾਉਣਾ ਸਿਖਾਉਂਦੇ ਆ, ਬਾਂਦਰਾਂ ਨੂੰ ਡਮਰੂ ਦੇ ਉੱਤੇ ਨਚਾ ਲੈਂਦੇ ਆ, ਭਾਲੂ ਨੂੰ ਨਚਾਉਂਦੇ ਆ, ਚਿੜੀਆਂ ਤੋਂ ਨ੍ਰਿਤ ਕਰਵਾ ਲੈਂਦੇ ਆ, ਡਾਲਫਿਨ ਵਰਗੀਆਂ ਵੱਡੀਆਂ ਵੱਡੀਆਂ ਮੱਛੀਆਂ ਤੋਂ ਨਾਚ ਨਚਾਉਂਦੇ ਆ। ਕੀ ਇਹ ਪਾਣੀ, ਧਰਤੀ ਤੇ ਅਸਮਾਨ ਦੀਆਂ ਚੀਜ਼ਾਂ ਨਹੀਂ ਆ? ਹਾਲਾਂਕਿ ਜੀਵ ਜੰਤੂਆਂ ਦੀ ਤੇ ਮਨੁੱਖਾਂ ਦੀ ਭਾਸ਼ਾ ਵੱਖਰੀ ਆ, ਫਿਰ ਵੀ ਪਰਮੇਸ਼ਵਰ ਨੇ ਮਨੁੱਖ ਦੇ ਅੰਦਰ ਕਾਬਲੀਅਤ ਪਾਈ ਆ ਕਿ ਉਹ ਆਪਣੀ ਆਗਿਆ ਇਹਨਾਂ ਚੀਜ਼ਾਂ ਤੋਂ ਮਨਵਾ ਸਕੇ। ਹਾਲੇਲੂਇਆ। ਤੇ ਜੇਕਰ ਉਹ ਲਿਵਿੰਗ ਥਿੰਗਸ ਜਿਹੜੀਆਂ ਆ, ਜਿਹੜੇ ਜੀਵ ਜੰਤੂ ਆ, ਉਹ ਆਗਿਆਕਾਰੀ ਕਰਦੇ ਆ, ਤਾਂ ਬਾਕੀ ਸਾਰੀਆਂ ਚੀਜ਼ਾਂ ਵੀ ਪਰਮੇਸ਼ਵਰ ਨੇ ਤੁਹਾਡੇ ਅਧਿਕਾਰ ਦੇ ਵਿੱਚ ਦਿੱਤੀਆਂ ਆ। ਹਾਲੇਲੂਇਆ। ਕਿਉਂਕਿ ਤੁਸੀਂ ਇਸ ਧਰਤੀ ਦੀ ਮੋਸਟ ਬਿਊਟੀਫੁਲ ਕ੍ਰੀਏਸ਼ਨ ਹੋ ਪਰਮੇਸ਼ਵਰ ਦੀ। ਤੁਸੀਂ ਇਸ ਧਰਤੀ ਦੀ ਸਭ ਤੋਂ ਖੂਬਸੂਰਤ ਰਚਨਾ ਹੋ ਪਰਮੇਸ਼ਵਰ ਦੀ। ਆਪਣੇ ਆਪ ਨੂੰ ਸਧਾਰਨ ਸਮਝਣਾ ਬੰਦ ਕਰੋ। ਸ਼ੈਤਾਨ ਦੀਆਂ ਸ਼ਕਤੀਆਂ ਦੇ ਉੱਤੇ ਵੀ ਪਰਮੇਸ਼ਵਰ ਨੇ ਤੁਹਾਨੂੰ ਅਧਿਕਾਰ ਦਿੱਤਾ। ਕਹਿੰਦਾ, ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਮੈਂ ਤੁਹਾਨੂੰ ਅਧਿਕਾਰ ਦਿੰਨਾ ਆ, ਉਹ ਤੁਹਾਡਾ ਕੋਈ ਵੀ ਨੁਕਸਾਨ ਨਾ ਕਰ ਸਕੇਗਾ। ਅਗਰ ਤੁਹਾਨੂੰ ਦੁਸ਼ਟ ਆਤਮੇ ਸਤਾਉਂਦੇ ਆ, ਤਾਂ ਅੱਜ ਤੋਂ ਇਹ ਬੋਲਣਾ ਸ਼ੁਰੂ ਕਰ ਦਿਓ ਕਿ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਪਰਮੇਸ਼ਵਰ ਨੇ ਮੈਨੂੰ ਅਧਿਕਾਰ ਦਿੱਤਾ ਔਰ ਦੁਸ਼ਟ ਦੀ ਕੋਈ ਵੀ ਸ਼ਕਤੀ ਮੇਰਾ ਨੁਕਸਾਨ ਨਹੀਂ ਕਰ ਸਕਦੀ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਦੁਸ਼ਟ ਦਾ ਸਾਹਮਣਾ ਕਰੋ ਤੇ ਉਹ ਤੁਹਾਡੇ ਅੱਗੋਂ ਨੱਠ ਜਾਏਗਾ, ਭੱਜ ਜਾਏਗਾ।
ਤੁਸੀਂ ਦੇਖਿਓ, ਜਿਹੜੀ ਚੀਜ਼ ਤੋਂ ਤੁਹਾਨੂੰ ਡਰ ਲੱਗਦਾ ਆ, ਤੁਸੀਂ ਉਸ ਕੰਮ ਨੂੰ ਕਰਦੇ ਹੋ, ਡਰ ਲੱਗਣਾ ਬੰਦ ਹੋ ਜਾਊਗਾ। ਮਤਲਬ ਹਨੇਰੇ 'ਚ ਜਾਣ ਤੋਂ ਡਰ ਲੱਗਦਾ ਆ, ਕਿਸੇ ਦਿਨ ਹੌਸਲਾ ਕੱਢੋ, ਹਨੇਰੇ ਵਿੱਚ ਜਾਓ, ਅਗਲੀ ਵਾਰੀ ਡਰ ਲੱਗੂਗਾ, ਕਿਉਂਕਿ ਤੁਹਾਨੂੰ ਹੋਣਾ ਜੇ ਮੈਂ ਕੱਲ ਜਾ ਆਇਆ, ਅੱਜ ਹਨੇਰੇ ਨੂੰ ਕੀ ਹੋਇਆ, ਅੱਜ ਵੀ ਚਲੇ ਜਾਊਂਗਾ। ਵਚਨ 'ਚ ਪਹਿਲਾਂ ਹੀ ਲਿਖਿਆ, ਕੀ ਲਿਖਿਆ ਆ? ਦੁਸ਼ਟ ਦਾ ਸਾਹਮਣਾ ਕਰੋ। ਜਿਹੜੀ ਚੀਜ਼ ਤੁਹਾਨੂੰ ਡਰਾਉਂਦੀ ਆ, ਉਹਦਾ ਸਾਹਮਣਾ ਕਰੋ, ਉਹ ਤੁਹਾਡੇ ਅੱਗੋਂ ਖਤਮ ਹੋ ਜਾਊਗੀ। ਹਾਲੇਲੂਇਆ। ਉਹ ਤੁਹਾਡੇ ਅੱਗੋਂ ਭੱਜ ਜਾਊਗੀ, ਉਹ ਤੁਹਾਡੇ ਅੱਗੇ ਟਿਕ ਨਹੀਂ ਸਕੂਗੀ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਮਹਾਨ ਬਣਾਇਆ ਆ, ਮਹਾਨ ਯੋਜਨਾ ਦੇ ਨਾਲ ਬਣਾਇਆ ਆ, ਅਦਭੁਤ ਰੀਤੀ ਦੇ ਨਾਲ ਬਣਾਇਆ ਔਰ ਆਪਣੇ ਜਿਹਾ ਬਣਾਇਆ ਆ। ਹਾਲੇਲੂਇਆ। ਤੁਸੀਂ ਸਧਾਰਨ ਨਹੀਂ ਆ। ਤੁਸੀਂ ਦੇਖੋ, ਪ੍ਰਭੂ ਯੀਸੂ ਮਸੀਹ ਜੀ ਇਸ ਸੰਸਾਰ ਦੇ ਉੱਤੇ ਆਏ, ਕਿਹਦੇ ਲਈ ਆਏ? ਮਨੁੱਖਾਂ ਦੇ ਲਈ ਆਏ ਨਾ, ਜੀਵ ਜੰਤੂਆਂ ਦੇ ਲਈ ਨਹੀਂ। ਕਿਹਦੀ ਮੁਕਤੀ ਦੇ ਲਈ ਆਏ? ਸਾਡੀ ਮੁਕਤੀ ਦੇ ਲਈ ਆਏ, ਮਨੁੱਖ ਜਾਤ ਦੀ, ਮਨੁੱਖਤਾ ਦੀ ਮੁਕਤੀ ਦੇ ਲਈ ਆਏ। ਪਵਿੱਤਰ ਆਤਮਾ ਨੂੰ ਭੇਜਿਆ ਗਿਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਉੱਤੇ, ਕਿਹਦੇ ਲਈ? ਜੀਵ ਜੰਤੂਆਂ ਦੇ ਲਈ? ਕਿਹਦੇ ਲਈ? ਮਨੁੱਖਾਂ ਦੇ ਲਈ, ਕਿਉਂਕਿ ਮਨੁੱਖ ਸਪੈਸ਼ਲ ਆ। ਜਿਹੜੇ ਮਨੁੱਖ ਆ, ਉਹ ਪਰਮੇਸ਼ਵਰ ਦੀ ਮਹਾਨ ਰਚਨਾ ਆ। ਪਰਮੇਸ਼ਵਰ ਦਾ ਮਨੁੱਖਤਾ ਦੇ ਨਾਲ ਵਿਸ਼ੇਸ਼ ਪ੍ਰੇਮ ਆ। ਪ੍ਰਭੂ ਯੀਸੂ ਮਸੀਹ ਦਾ ਬਲੀਦਾਨ ਮਨੁੱਖਾਂ ਦੇ ਲਈ ਆ, ਜੀਵ ਜੰਤੂਆਂ ਦੇ ਲਈ ਨਹੀਂ ਆ। ਅਸੀਂ ਸਪੈਸ਼ਲ ਆ। ਮਨੁੱਖ ਖਾਸ ਆ, ਮਨੁੱਖਤਾ ਖਾਸ ਆ, ਪਰ ਤੁਸੀਂ ਸੋਚੋ, ਮਨੁੱਖਾਂ ਦੇ ਵਿੱਚੋਂ ਸਾਨੂੰ ਥੋੜਿਆਂ ਨੂੰ ਪਰਮੇਸ਼ਵਰ ਨੇ ਵੱਖਰੇ ਕਰ ਲਿਆ, ਤੇ ਤੁਸੀਂ ਸੋਚੋ ਕਿ ਅਸੀਂ ਬਾਕੀ ਦੇ ਮਨੁੱਖਾਂ ਦੇ ਨਾਲੋਂ ਵੀ ਕਿੰਨੇ ਵੱਧ ਖਾਸ ਆ। ਹਾਲੇਲੂਇਆ। ਤੁਸੀਂ ਇਸ ਸੰਸਾਰ ਦੇ ਬਾਕੀ ਮਨੁੱਖਾਂ ਦੇ ਨਾਲੋਂ ਜ਼ਿਆਦਾ ਖਾਸ ਹੋ, ਤੁਸੀਂ ਸਧਾਰਨ ਨਹੀਂ ਹੋ। ਪਹਿਲੀ ਗੱਲ, ਮਨੁੱਖ ਖਾਸ ਆ, ਫਿਰ ਮਨੁੱਖਾਂ ਦੇ ਵਿੱਚੋਂ ਕੁਝ ਹੋਰ ਮਨੁੱਖ ਵੱਖਰੇ ਕਰ ਲਏ ਗਏ, ਤੇ ਜਿਹੜੇ ਪਰਮੇਸ਼ਵਰ ਨੇ ਆਪਣੇ ਲਈ ਵੱਖਰੇ ਕੀਤੇ, ਉਹ ਬਾਕੀ ਦੇ ਮਨੁੱਖਾਂ ਦੇ ਨਾਲੋਂ ਐਕਸਟਰਾ ਆਰਡੀਨਰੀ ਸਪੈਸ਼ਲ ਆ। ਹਾਲੇਲੂਇਆ। ਖਾਸ ਤੋਂ ਵੀ ਖਾਸ, ਉੱਤਮ ਆ ਦੂਜਿਆਂ ਦੇ ਨਾਲੋਂ। ਔਰ ਉਹ ਤੁਸੀਂ ਹੋ ਜੋ ਇਸ ਵੇਲੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਹੋ। ਹਾਲੇਲੂਇਆ। ਉਹ ਤੁਸੀਂ ਹੋ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਵੱਖਰੇ ਕੀਤਾ ਦੂਜਿਆਂ ਦੇ ਨਾਲੋਂ। ਉਹ ਤੁਸੀਂ ਹੋ, ਅਸਲ ਵਿੱਚ ਉਹ ਤੁਸੀਂ ਹੋ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਆਪਣੇ ਜਿਹਾ ਬਣਾਇਆ, ਆਪਣੇ ਸਰੂਪ ਉੱਤੇ ਬਣਾਇਆ, ਔਰ ਆਪਣੀ ਕਾਬਲੀਅਤ ਪਰਮੇਸ਼ਵਰ ਨੇ ਤੁਹਾਡੇ ਅੰਦਰ ਪਾਈ ਆ। Hallelujah. Thank you Jesus.
ਆਓ ਅਸੀਂ ਦੇਖਦੇ ਹਾਂ ਗਲ- ਗਲਾਤੀਆਂ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ, ਉਹਦੀ ਵੀਹ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ, ਪਰ ਹੁਣ ਤੋਂ ਮੈਂ ਤਾਂ ਨਹੀਂ ਜਿਉਂਦਾ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ, ਅਤੇ ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ ਹਾਂ ਸੋ ਪਰਮੇਸ਼ਵਰ ਦੇ ਪੁੱਤਰ ਉੱਤੇ ਨਿਹਚਾ ਨਾਲ ਭੋਗਦਾ ਹਾਂ, ਜਿਨਨੇ ਮੇਰੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਹਾਲੇਲੂਇਆ। ਇੱਥੇ ਸੰਤ ਪੌਲੁਸ ਕੀ ਕਹਿ ਰਿਹਾ? ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ। ਕੌਣ ਸਲੀਬ ਦੇ ਦਿੱਤਾ ਗਿਆ ਮਸੀਹ ਦੇ ਨਾਲ? ਉਹ ਇਨਸਾਨ ਜਿਹੜਾ ਤੌਬਾ ਕਰਨ ਤੋਂ ਪਹਿਲਾਂ ਮੇਰੇ ਵਿੱਚ ਜੀਂਦਾ ਸੀ। ਕੌਣ ਸਲੀਬ ਦਿੱਤਾ ਗਿਆ ਆ? ਉਹ ਇਨਸਾਨ ਜਿਹੜਾ ਤੌਬਾ ਕਰਨ ਤੋਂ ਪਹਿਲਾਂ ਮੇਰੇ ਵਿੱਚ ਜੀਂਦਾ ਸੀ। ਉਹ ਇਨਸਾਨ ਜਿਹਨੂੰ ਪਾਪ ਕਰਨੇ ਬਹੁਤ ਚੰਗੇ ਲੱਗਦੇ ਸੀ। ਉਹ ਇਨਸਾਨ ਜਿਹਨੂੰ ਝੂਠ ਬੋਲਣਾ ਬਹੁਤ ਪਸੰਦ ਸੀ। ਉਹ ਇਨਸਾਨ ਜਿਹਨੂੰ ਵਿਭਚਾਰ ਬਹੁਤ ਚੰਗਾ ਲੱਗਦਾ ਸੀ। ਉਹ ਇਨਸਾਨ ਜਿਹਨੂੰ ਧੋਖਾ ਧੜੀ, ਹੇਰਾ ਫੇਰੀ, ਲੜਾਈਆਂ ਝਗੜੇ, ਗੁੰਡਾਗਰਦੀ ਬਹੁਤ ਪਸੰਦ ਸੀ। ਉਹ ਇਨਸਾਨ ਮਸੀਹ ਦੇ ਨਾਲ ਸਲੀਬ ਦੇ ਦਿੱਤਾ ਗਿਆ। ਹਾਲੇਲੂਇਆ। ਭਾਵ ਹੁਣ ਉਹ ਇਨਸਾਨ ਮੇਰੇ ਵਿੱਚੋਂ ਮਰ ਚੁੱਕਿਆ ਆ ਜਿਹੜਾ ਪਰਮੇਸ਼ਵਰ ਨੂੰ ਪਸੰਦ ਨਹੀਂ ਸੀ। ਹੁਣ ਮੇਰੇ ਵਿੱਚ ਕੌਣ ਆ? ਹੁਣ ਹੁਣ ਤੋਂ ਮੈਂ ਮੇਰੇ ਵਿੱਚ ਨਹੀਂ ਜਿਉਂਦਾ, ਕਿਉਂਕਿ ਮੈਂ ਤਾਂ ਮਰ ਚੁੱਕਿਆ। ਹੁਣ ਮੇਰੇ ਵਿੱਚ ਕੌਣ ਜਿਉਂਦਾ ਆ? ਮਸੀਹ ਜਿਉਂਦਾ ਆ। ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ ਸੋ ਪਰਮੇਸ਼ਵਰ ਉੱਤੇ, ਪਰਮੇਸ਼ਵਰ ਦੇ ਪੁੱਤਰ ਉੱਤੇ ਨਿਹਚਾ ਨਾਲ ਭੋਗਦਾ, ਜਿਨਨੇ ਮੇਰੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ। ਹੁਣ ਤੁਸੀਂ ਸੋਚੋ ਕਿ ਪਰਮੇਸ਼ਵਰ ਦੇ ਪੁੱਤਰ ਨੇ ਪ੍ਰੇਮ ਕੀਤਾ, ਤੁਹਾਡੇ ਲਈ ਆਪਣੇ ਆਪ ਨੂੰ ਦੇ ਦਿੱਤਾ, ਮੇਰੇ ਲਈ ਆਪਣੇ ਆਪ ਨੂੰ ਦੇ ਦਿੱਤਾ। ਹੁਣ ਉਹ ਪਰਮੇਸ਼ਵਰ ਦਾ ਪੁੱਤਰ ਕਿੱਥੇ ਜਿਉਂਦਾ ਆ? ਕਿੱਥੇ ਜਿਉਂਦਾ ਆ? ਮੇਰੇ ਅੰਦਰ ਜਿਉਂਦਾ ਆ। ਮੈਂ ਕਿੱਥੇ ਆ? ਸਲੀਬ ਤੇ ਦੇ ਦਿੱਤਾ ਗਿਆ ਆ। ਮੇਰੇ ਅੰਦਰ ਕੌਣ ਆ? ਮਸੀਹ ਜਿੰਦਾ ਆ। ਹੁਣ ਜੇਕਰ ਮੇਰੇ ਅੰਦਰ ਮਸੀਹ ਜਿੰਦਾ ਆ ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ? ਜਗਤ ਦਾ ਚਾਨਣ ਮੈਂ ਹਾਂ। ਤੇ ਹੁਣ ਮੇਰੇ ਅੰਦਰ ਫਿਰ ਹਨੇਰਾ ਟਿਕ ਸਕਦਾ ਆ? ਨਹੀਂ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸਚਾਈ ਤੇ ਜੀਵਨ ਮੈਂ ਆ। ਤੇ ਇਹਦਾ ਮਤਲਬ ਹੁਣ ਮੇਰੇ ਅੰਦਰ ਝੂਠ ਵੀ ਟਿਕ ਨਹੀਂ ਸਕਦਾ। ਇਹਦਾ ਮੰਦਰ ਇਹਦਾ ਮਤਲਬ ਹੈ ਕਿ ਹੁਣ ਮੇਰੇ ਅੰਦਰ ਸੱਚਾਈ ਆ ਚੁੱਕੀ ਆ। ਹਾਲੇਲੂਇਆ। ਇਹਦਾ ਮਤਲਬ ਆ ਹੁਣ ਬਿਮਾਰੀ ਮੈਨੂੰ ਹਰਾ ਨਹੀਂ ਸਕਦੀ, ਕਿਉਂਕਿ ਜੀਵਨ ਮੇਰੇ ਅੰਦਰ ਆ। ਇਹਦਾ ਮਤਲਬ ਹੁਣ ਕੋਈ ਵੀ ਪ੍ਰੋਬਲਮ ਹੋਵੇ, ਮੈਂ ਇਸ ਸੰਸਾਰ ਵਿੱਚ ਗਵਾਚ ਨਹੀਂ ਸਕਦਾ, ਕਿਉਂਕਿ ਰਾਹ ਵੀ ਮੇਰੇ ਅੰਦਰ ਹੀ ਆ। ਹਾਲੇਲੂਇਆ। ਕਿਉਂਕਿ ਮੇਰੇ ਅੰਦਰ ਯੀਸੂ ਮਸੀਹ ਜਿੰਦਾ ਆ। Hallelujah, hallelujah. ਕੀ ਤੁਸੀਂ ਸਧਾਰਨ ਹੋ? ਬਿਲਕੁਲ ਵੀ ਨਹੀਂ। ਅਸੀਂ ਸਧਾਰਨ ਨਹੀਂ ਆ। ਹੁਣ ਤਾਂ ਏਦਾਂ ਆ ਜਿੱਦਾਂ ਵੱਖ-ਵੱਖ ਤਸਵੀਰਾਂ ਆ, ਪਰ ਉਹਨਾਂ ਦੇ ਅੰਦਰ ਇੱਕੋ ਹੀ ਆਤਮਾ ਹੋਵੇ। ਹਾਲੇਲੂਇਆ। ਕਿਉਂਕਿ ਤੁਹਾਨੂੰ ਵੀ ਇਹੀ ਕਹਿਣਾ ਚਾਹੀਦਾ ਤੇ ਇਹੀ ਸਮਝਣਾ ਚਾਹੀਦਾ ਕਿ ਮੈਂ ਸਲੀਬ ਦੇ ਦਿੱਤਾ ਗਿਆ ਆ ਮਸੀਹ ਦੇ ਨਾਲ, ਤੇ ਹੁਣ ਮੇਰੇ ਵਿੱਚ ਮੈਂ ਨਹੀਂ ਪਰ ਮਸੀਹ ਜਿਉਂਦਾ ਆ।